Jalandhar mayor ਨੂੰ ਲੈ ਕੇ ਸਿਆਸੀ ਘਮਾਸਾਨ ਲਗਾਤਾਰ jalandhar ਦੇ ਵਿੱਚ ਛਿੜਿਆ ਹੋਇਆ ਹੈ ਔਰ ਇਸੇ ਦਰਮਿਆਨ ਹੁਣ ਕਾਂਗਰਸੀਆਂ ਵੱਲੋਂ ਧਰਨਾ ਲਗਾਇਆ ਗਿਆ ਹੈ, ਜਿਹੜੇ ਕੌਂਸਲਰ congress ਨੂੰ ਛੱਡ ਕੇ ਆਪ 'ਚ ਸ਼ਾਮਲ ਹੋ ਰਹੇ ਨੇ। ਔਰ ਇਸੇ ਦਰਮਿਆਨ ਸਾਬਕਾ ਵਿਧਾਇਕ ਰਜਿੰਦਰ ਬੇਰੀ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਇਹ ਖਬਰ ਸਾਹਮਣੇ ਆ ਰਹੀ ਹੈ ਔਰ ਥਾਣੇ ਬਾਹਰ ਵੀ ਪ੍ਰਦਰਸ਼ਨ ਜੋ ਹੈ ਕਾਂਗਰਸੀਆਂ ਵੱਲੋਂ ਕੀਤਾ ਗਿਆ ਹੈ। ਤਾਂ ਦੱਸਦੇ ਚੱਲਦੇ ਹਾਂ ਤੁਹਾਨੂੰ, jalandhar mayor ਨੂੰ ਲੈ ਕੇ ਜੋ ਸਿਆਸੀ ਘਮਾਸਾਨ, ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋ ਚੁੱਕੀ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਹਾਂ, jalandhar ਦੇ ਵਿੱਚ ਕੁੱਲ ਪਚਾਸੀ ਸੀਟਾਂ ਸੀ, ਜਿਸ 'ਚ ਅਠੱਤੀ ਆਪ ਦੇ ਹਿੱਸੇ ਆਈਆਂ, ਪੱਚੀ congress ਦੇ, ਉੱਨੀ ਭਾਜਪਾ ਔਰ ਆਜ਼ਾਦ ਜਿਹੜੇ ਤਿੰਨ ਜਿੱਤੇ ਔਰ ਇਸੇ ਕਰਕੇ ਬਹੁਮਤ ਕਿਸੇ ਨੂੰ ਮਿਲਿਆ ਨਹੀਂ। ਔਰ ਇਹ ਜਿਹੜੇ congress ਦੇ ਕੌਂਸਲਰ ਨੇ ਉਹਨਾਂ ਨੂੰ ਮਨਾ ਕੇ ਇੱਕ ਤਰੀਕੇ ਦੇ ਨਾਲ ਆਪ 'ਚ ਸ਼ਾਮਲ ਕਰਕੇ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾਉਣਾ ਚਾਹੁੰਦੀ ਹੈ। ਇਸੇ ਕਰਕੇ ਜੋ ਜੋੜ ਤੋੜ ਦੀ ਰਾਜਨੀਤੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਹੁਣ jalandhar mayor ਦੀ ਕੁਰਸੀ ਨੂੰ ਲੈ ਕੇ ਜੋ ਸਿਆਸੀ ਘਮਾਸਾਨ ਛਿੜਿਆ ਹੋਇਆ, ਤਸਵੀਰਾਂ ਤੁਹਾਨੂੰ ਅਸੀਂ ਮੌਕੇ ਦੀਆਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ congress ਪ੍ਰਦਰਸ਼ਨ ਕਰ ਰਹੀ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਉਹਨਾਂ ਨੂੰ ਜਿਹੜੇ protest ਕਰ ਰਹੇ ਸਨ ਔਰ ਰਜਿੰਦਰ ਬੇਰੀ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤਾਂ ਹਾਲੇ ਤੱਕ jalandhar ਦੇ ਵਿੱਚ ਕਿਸੇ ਦੇ ਵੱਲੋਂ ਜਿਹੜਾ ਮੇਅਰ ਨਹੀਂ ਬਣਿਆ।
ਰਜਿੰਦਰ ਬੇਰੀ congress, ਇਹਨੂੰ ਚੱਕਿਆ ਸੀਗਾ।
ਤਾਂ ਇਸ ਵਕਤ ਸਾਡੇ ਨਾਲ ਐਕਸਕਲੂਸਿਵ ਸਾਬਕਾ ਵਿਧਾਇਕ ਰਜਿੰਦਰ ਬੇਰੀ ਸਾਡੇ ਨਾਲ ਜੁੜ ਚੁੱਕੇ ਨੇ। ਬੇਰੀ ਸਾਹਿਬ, ਤੁਹਾਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਔਰ ਕਿਹਾ ਗਿਆ ਕਿ ਕੋਈ ਪਰਮਿਸ਼ਨ ਨਹੀਂ ਸੀ ਇਸ ਤਰੀਕੇ ਨਾਲ protest ਦੀ, ਜੋ ਪੁਲਿਸ ਮੁਲਾਜ਼ਮਾਂ ਦਾ ਬਿਆਨ ਸਾਹਮਣੇ ਆਇਆ ਹੈ। ਕੀ ਪੂਰੀ ਕਹਾਣੀ ਕੀ ਹੈ ਜਿਹੜੀ ਇਹ ਜੋੜ ਤੋੜ ਦੀ ਰਾਜਨੀਤੀ jalandhar ਦੇ ਵਿੱਚ ਨਜ਼ਰ ਆ ਰਹੀ ਹੈ? ਕੀ ਤੁਹਾਨੂੰ ਆਪਣੇ ਕਾਉਂਸਲਰਾਂ ਤੇ ਭਰੋਸਾ ਨਹੀਂ ਸੀ? ਕਿਉਂਕਿ ਹਰ ਕਿਸੇ ਦਾ ਇੱਕ ਤਰੀਕੇ ਦਾ ਅਧਿਕਾਰ ਵੀ ਹੁੰਦਾ ਪਾਰਟੀ ਛੱਡ ਕੇ ਜਾਣਾ, ਪਰ ਜਿਸ ਤਰੀਕੇ ਨਾਲ ਤੁਹਾਡਾ ਵੀ ਠੀਕ ਹੈ ਪੱਖ ਕੇ ਪਾਰਟੀ ਦੇ ਨਾਲ ਇਸ ਤਰੀਕੇ ਨਾਲ ਵਿਸ਼ਵਾਸਘਾਤ ਕਰਨਾ, ਪਰ ਕੀ ਤੁਸੀਂ ਆਪਣੇ ਕਾਉਂਸਲਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ, ਇਹਨਾਂ ਨੂੰ ਜਿਹੜੇ ਸਾਡੇ ਕੌਂਸਲਰ ਨੇ ਉਹਨਾਂ ਦੀ ਫੋਰਸਲੀ ਐਡਮਿਨਿਸਟ੍ਰੇਸ਼ਨ ਦਬਾ ਰਹੀ ਹੈ। ਕਿਧਰੇ ਈਟੀਓ ਨੂੰ ਭੇਜਿਆ ਜਾਂਦਾ, ਕਿਸੇ ਲੇਬਰ ਅਫਸਰ ਨੂੰ ਭੇਜਿਆ ਜਾਂਦਾ ਹੈ, ਕਿਧਰੇ ਪੁਲਿਸ ਨੂੰ ਭੇਜਿਆ ਜਾਂਦਾ ਹੈ। ਉਹਨਾਂ ਨੂੰ ਡਰਾ ਧਮਕਾ ਕੇ ਆਪਣੇ ਮੇਅਰ ਵਾਸਤੇ ਕੈਂਡੀਡੇਟ ਪੂਰੇ ਕਰ ਰਹੇ ਹੈ। ਇਸ ਕਰਕੇ ਅਸੀਂ ਧਰਨਾ ਪ੍ਰਦਰਸ਼ਨ ਕੀਤਾ ਸੀਗਾ ਉਹਨਾਂ ਦੇ ਘਰ ਦੇ ਅੱਗੇ ਵੀ ਤੁਸੀਂ ਬਾਹਰ ਆ ਕੇ ਨਿਕਲੋ, ਤੁਹਾਨੂੰ ਲਾਲਚ ਦਿੱਤਾ ਗਿਆ ਹੈ ਜਾਂ ਤੁਹਾਨੂੰ ਡਰਾਇਆ ਗਿਆ, ਸਾਨੂੰ ਦੱਸੋ ਤੇ ਸਹੀ।
ਹੂੰ
ਲੇਕਿਨ ਪੁਲਿਸ ਦੀ ਤਸ਼ੱਦਦ ਦੇ ਨਾਲ ਸਾਡਾ ਮਿਸਟਰ ਸੈਣੀ ਸੀਗੇ, ਇੱਕ ਬਜ਼ੁਰਗ ਕਾਂਗਰਸੀ ਲੀਡਰ, ਉਹਨਾਂ ਦੇ ਸਿਰ ਤੇ ਸੱਟ ਲੱਗੀ ਹੈ। ਸਾਨੂੰ ਧੱਕੇ ਮੁੱਕੀ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਫਿਰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਗ੍ਰਿਫਤਾਰ ਕਰਕੇ ਲੈ ਗਏ ਕਿ ਤੁਸੀਂ ਧਰਨਾ ਨਹੀਂ ਦੇ ਸਕਦੇ। ਇਹ ਡੈਮੋਕ੍ਰੇਸੀ ਦੇ ਉੱਪਰ ਬੜਾ ਵੱਡਾ ਘਾਤ ਲਗਾ ਰਹੀ ਹੈ ਆਮ ਆਦਮੀ ਪਾਰਟੀ।
ਠੀਕ ਹੂੰ ਪਰ ਕਿਸ ਤਰੀਕੇ ਦੇ ਨਾਲ ਹੁਣ ਰਹੇਗਾ ਮੇਅਰ, ਕੌਣ ਬਣੇਗਾ? ਕੀ ਤੁਹਾਨੂੰ ਭਰੋਸਾ ਤੁਸੀਂ ਆਪਣਾ ਮੇਅਰ ਬਣਾ ਲਓਗੇ ਜਾਂ ਕੀ ਕੁਝ ਹੋਏਗਾ? ਤੁਸੀਂ ਸਿਨੈਰੀਓ ਕੀ ਦੇਖਦੇ ਹੋ?
ਦੇਖੋ, ਇਹ ਤਾਂ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਫੋਰਸਲੀ ਜਿਹੜੇ ਸਾਡੇ ਜਿੱਤੇ ਵੀ ਹੈ ਉਹਨਾਂ ਨੂੰ ਵੀ ਦਬਾਇਆ ਜਾ ਰਿਹਾ ਹੈ। ਔਰ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਕੀਤਾ ਕਿ ਕਿਸੇ ਦੇ ਭਰਾ ਨੂੰ ਚੱਕ ਲਿਆ ਕੈਂਡੀਡੇਟ ਦੇ, ਕਿਸੇ ਦੇ ਜਿੱਥੇ ਵਪਾਰ ਕਰਦਾ ਸੀਗਾ ਉਸ ਟਿਕਾਣਿਆਂ ਦੇ ਉੱਪਰ ਚਲੇ ਗਏ, ਕਿਸੇ ਦੇ ਘਰ ਰੇਡ ਕਰਤੀ।
ਠੀਕ ਹੈ।
ਹੁਣ ਜਿਹੜੇ ਕੋਈ ਸਾਡੇ ਜਿੱਤੇ ਕੌਂਸਲਰ ਨੇ ਉਹਨਾਂ ਨੂੰ ਵੀ ਇਹ ਦਬਾਈ ਜਾਂਦੇ ਆ, ਉਹਨਾਂ ਨੂੰ ਲਾਲਚ ਦੇਈ ਜਾਂਦੇ ਆ, ਕਿਸੇ ਨੂੰ ਲਾਲਚ ਦੇ ਰਹੇ ਆ, ਕਿਸੇ ਨੂੰ ਫੋਰਸਲੀ ਦਬਾ ਰਹੇ ਆ ਤਾਂ ਕਿ ਅਸੀਂ ਆਪਣਾ ਮੇਅਰ ਬਣਾ ਸਕੀਏ। ਇਹ ਡੈਮੋਕ੍ਰੇਸੀ ਨਹੀਂ ਹੈਗੀ, ਇਹ ਤੇ ਕਹਾਂਗੇ ਡੈਮੋਕ੍ਰੇਸੀ ਦੀ ਹੱਤਿਆ ਕਰ ਰਹੀ ਆਮ ਆਦਮੀ ਪਾਰਟੀ।
ਫਿਰ ਅਗਲਾ ਕਦਮ ਕੀ ਹੋਵੇਗਾ ਤੁਹਾਡਾ, ਕੀ ਕਿਵੇਂ ਮੈਨੇਜ ਕਰੋਗੇ?
ਸਾਡਾ ਅਗਲਾ ਕਦਮ ਤੇ ਇਹੀ ਹੈ ਕਿ ਜੇ ਇਸ ਤਰੀਕੇ ਦੇ ਨਾਲ ਇਹ ਕਰ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਹੁਣ ਸਾਨੂੰ ਲੋਕਾਂ ਨੇ ਪੱਚੀ ਸੀਟਾਂ ਤੇ ਜਿਤਾਇਆ ਹੈ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ, ਜੇ ਫੋਰਸਲੀ ਜਾਂ ਦਬਾਉਂਦੇ ਨਾ ਜਾਂ ਐਡਮਿਨਿਸਟ੍ਰੇਸ਼ਨ ਦੀ ਸਰਕਾਰੀ ਮਸ਼ੀਨਰੀ ਯੂਜ਼ ਨਾ ਕਰਦੇ ਤੇ ਸਾਡਾ ਬਹੁਮਤ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਸੀਗਾ। ਲੇਕਿਨ ਇਹ ਡਰਾ ਧਮਕਾ ਕੇ ਸਾਡੇ ਜਿਹੜੇ ਕੈਂਡੀਡੇਟ ਜਿੱਤੇ ਉਹਨਾਂ ਨੂੰ ਡਰਾਇਆ ਜਾ ਰਿਹਾ। ਹੁਣ ਆਮ ਪਬਲਿਕ ਦੀ ਇਹੀ ਮੰਗ ਹੈ ਕਿ ਜਿਹੜੇ ਕੌਂਸਲਰ ਨੂੰ ਇਹ ਲਿਜਾ ਰਹੇ, ਇਹਨਾਂ ਨੂੰ ਏਦਾਂ ਲਿਜਾਣਾ ਨਹੀਂ ਚਾਹੀਦਾ, ਡੈਮੋਕ੍ਰੇਸੀ ਹੈਗੀ ਏ। ਜਿਹੜਾ ਕਾਂਗਰਸ ਦੀ
ਲਿਜਾਣਾ ਨਹੀਂ ਚਾਹੀਦਾ ਬੇਰੀ ਸਾਹਿਬ, ਪਰ ਤੁਹਾਨੂੰ ਆਪਣੇ ਕਾਉਂਸਲਰ ਤੇ ਵੀ ਭਰੋਸਾ ਹੋਣਾ ਚਾਹੀਦਾ।
ਸਾਨੂੰ ਆਪਣੇ ਕੌਂਸਲਰਾਂ ਦੇ ਭਰੋਸਾ ਹੈ, ਲੇਕਿਨ ਇੱਕ ਪਾਸੇ ਸਰਕਾਰ, ਇੱਕ ਪਾਸੇ ਸਰਕਾਰ ਦੀ ਤਸ਼ੱਦਦ, ਉਹ ਕੀ ਕਰਨਗੇ ਕੌਂਸਲਰ, ਕੀ ਕਹਿਣਗੇ?
ਹੂੰ
ਇਸ ਤਰੀਕੇ ਨਾਲ ਦਬਾਇਆ ਤਾਂ ਸੀ ਵੀ ਪੈਂਤੀ, ਮੈਂ ਪੈਂਤੀ ਸਾਲ ਤੋਂ ਐਜ਼ ਏ ਕੌਂਸਲਰ ਵੀ ਰਿਹਾ, ਮੇਰੀ ਵਾਈਫ ਵੀ ਰਹੀ, ਮੈਂ ਐਮਐਲਏ ਵੀ ਰਿਹਾ, ਪਰ ਕਦੇ ਇਹੋ ਜਿਹਾ ਰਾਜ ਪਾਠ ਨਹੀਂ ਦੇਖਿਆ।
ਬੇਰੀ ਸਾਹਿਬ, ਸਰਕਾਰ ਤੁਹਾਡੀ ਵੀ ਰਹੀ ਹੈ, ਸਰਕਾਰ ਤੁਹਾਡੀ ਵੀ ਰਹੀ ਹੈ, ਰਾਜ ਭਾਗ ਦੇ ਵਿੱਚ ਤੁਹਾਡੇ ਵੀ ਪ੍ਰੈਸ਼ਰ ਪਾ ਕੇ ਆਪਦੇ ਆਹ ਜਿਹੜੀ ਨਗਰ ਨਿਗਮ 'ਚ ਸ਼ਾਮਲ ਕਰਕੇ ਮੇਅਰ ਬਣਾਉਂਦੇ ਰਹੇ ਆ।
ਪਰ ਅਸੀਂ ਕਦੇ ਵੀ
ਅਸੀਂ ਕਿਸੇ ਦਾ ਪੱਖ ਤਾਂ ਨਹੀਂ ਲੈ ਰਹੇ, ਪਰ ਜਿਸ ਤਰੀਕੇ ਦੇ ਨਾਲ protest ਹੈ, ਕੋਈ ਪਰਮਿਸ਼ਨ ਨਹੀਂ, ਪੁਲਿਸ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ protest ਕੀਤਾ ਗਿਆ, ਕੁਝ ਵੀ ਹੋ ਸਕਦਾ ਸੀ ਮੌਕੇ ਤੇ।
ਅਸੀਂ ਸ਼ਾਂਤੀਮਈ protest ਕੀਤਾ, ਬਿਲਕੁਲ ਸ਼ਾਂਤੀਮਈ।
ਹੂੰ
ਕੋਈ ਸਾਡਾ ਕੋਈ ਅਸੀਂ ਉਹਨਾਂ ਦੇ ਗੇਟ ਨਹੀਂ ਖੜਕਾਏ, ਕੋਈ ਤੋੜ ਫੋੜ ਨਹੀਂ ਕੀਤੀ, ਦਰੀਆਂ ਤੇ ਬੈਠ ਕੇ ਸ਼ਾਂਤੀਮਈ ਪ੍ਰਦਰਸ਼ਨ ਕਰ ਰਹੇ ਸੀਗੇ।
ਹੂੰ
ਉਹ ਪੁਲਿਸ ਨੇ ਜਾਣ ਕੇ ਆ ਕੇ ਸਾਨੂੰ ਜਾਣ ਕੇ ਆ ਕੇ ਸਾਡੇ ਤੇ ਲਾਠੀ ਚਾਰਜ ਕੀਤਾ, ਸਾਨੂੰ ਗ੍ਰਿਫਤਾਰ ਕੀਤਾ ਔਰ ਸਾਡੇ ਵਰਕਰਾਂ ਦੇ ਉੱਪਰ ਲਾਠੀਆਂ ਮਾਰੀਆਂ।
ਹੂੰ
ਇਹੋ ਜਿਹੀ ਕੋਈ ਡੈਮੋਕ੍ਰੇਸੀ ਥੋੜਾ ਜਿਹਾ, ਇਹੋ ਜਿਹੇ ਹਾਲਾਤ ਤੇ ਅਸੀਂ ਕਦੇ ਨਹੀਂ ਦੇਖੇ ਜਿੱਦਾਂ ਦੇ ਹਾਲਾਤ ਆਮ ਆਦਮੀ ਪਾਰਟੀ ਨੇ ਪੈਦਾ ਕਰਤੇ।
ਪਰ ਪਰ ਜੇ ਜਿਸ ਤਰੀਕੇ ਦੇ ਨਾਲ ਪੱਚੀ ਸੀਟਾਂ ਤੁਹਾਨੂੰ, ਅਠੱਤੀ ਕਾਂਗਰਸ ਨੂੰ, ਉੱਨੀ ਭਾਜਪਾ ਨੂੰ, ਪਰ ਨਜ਼ਰ ਨਹੀਂ ਆ ਰਿਹਾ ਕਿਤੇ ਕਿ ਤੁਹਾਡਾ ਤਾਂ ਮੇਅਰ ਮੁਸ਼ਕਲ ਹੀ ਬਣੇਗਾ।
ਪਰ ਅਸੀਂ ਤੇ ਮੇਅਰ, ਅਸੀਂ ਤੇ ਆਪੋਜੀਸ਼ਨ ਬਹਿਣ ਨੂੰ ਤਿਆਰ ਹਾਂ,
ਜੀ।
ਅਸੀਂ ਆਪੋਜੀਸ਼ਨ ਦੇ ਵਿੱਚ ਬੈਠਾਂਗੇ, ਪਰ ਸਾਡੀ ਇਹੀ ਮੰਗ ਹੈ ਕਿ ਜਿੱਦਾਂ ਇਹਨਾਂ ਨੇ ਪਹਿਲਾਂ ਸਾਡੇ ਕੈਂਡੀਡੇਟ ਹਰਾਏ ਆ, ਨਹੀਂ ਤੇ ਸਾਡੇ ਕੋਲੋਂ ਮੈਜੋਰਟੀ ਮਿਲਣੀ ਸੀ, ਮੇਅਰ ਸਾਡਾ ਬਣਨਾ ਸੀਗਾ।
ਹੂੰ
ਉਹ ਹੁਣ ਜਿਹੜੇ ਕੋਈ ਸਾਡੇ ਜਿੱਥੇ ਕੌਂਸਲਰ ਨੇ, ਇਹ ਹੁਣ ਉਹਨਾਂ ਨੂੰ ਵੀ ਦਬਾਈ ਜਾ ਰਹੇ ਆ ਫੋਰਸਲੀ, ਪੁਲਿਸ ਦੇ ਦਬਾਅ ਦੇ ਵਿੱਚ ਆ ਕੇ।
ਜੀ।
ਕਿਸੇ ਦੇ ਘਰੇ ਡੀਐਸਪੀ ਜਾ ਰਿਹਾ, ਕਿਸੇ ਕੋਈ ਐਸਐਚਓ ਡਰਾ ਰਿਹਾ। ਇਹੋ ਜਿਹਾ ਟਾਈਮ ਅਸੀਂ ਨਹੀਂ ਜ਼ਿੰਦਗੀ ਦੇ ਵਿੱਚ ਕਦੇ ਦੇਖਿਆ।
ਹੂੰ ਇਸ ਵਕਤ ਤੁਹਾਡੇ ਨਾਲ ਕਿੰਨੇ ਕਾਉਂਸਲਰ ਹੈ, ਗੱਲਬਾਤ ਚੱਲ ਰਹੀ ਹੈ ਬਾਕੀਆਂ ਦੇ ਨਾਲ, ਕਿਉਂਕਿ ਤੁਸੀਂ ਸਿਰਫ ਇੱਕ ਕਾਉਂਸਲਰ ਦੇ ਘਰ ਦੇ ਬਾਹਰ protest ਕੀਤਾ?
ਹਾਂਜੀ ਹਾਂਜੀ, ਸਾਡੇ ਪੱਚੀ ਕੌਂਸਲਰ ਸੀਗੇ ਜਿੱਤੇ ਹੋਏ, ਜਿਨ੍ਹਾਂ ਦੇ ਵਿੱਚੋਂ ਦੋ ਕਾਂਗਰਸ ਦੇ ਕੌਂਸਲਰ ਹੀ ਲੈ ਕੇ ਗਏ ਆ, ਤੇਈ ਸਾਡੇ ਨਾਲ ਨਾ।
ਹੂੰ ਨਹੀਂ, ਤੁਹਾਨੂੰ ਯਕੀਨ ਹੈ ਲੈ ਗਏ ਨੇ, ਹੋ ਗਈ ਗੱਲ ਪੱਕੀ?
ਹਾਂਜੀ ਹਾਂਜੀ, ਸਾਨੂੰ ਯਕੀਨ ਹੈ, ਮਿਲਾ ਹੀ ਨਹੀਂ ਰਹੇ ਕਿਧਰੇ, ਦੱਸ ਵੀ ਨਹੀਂ ਰਹੇ। ਹੁਣ ਸਾਨੂੰ ਨਹੀਂ ਪਤਾ ਵੀ ਕਿਹੜੀ ਜਗ੍ਹਾ ਤੇ ਇਹਨਾਂ ਨੇ ਲੁਕੋ ਕੇ ਰੱਖੇ, ਚੰਡੀਗੜ੍ਹ ਲੈ ਗਏ ਆ ਜਾਂ ਕਿਧਰੇ ਹੋਰ ਲੈ ਗਏ ਆ, ਦਿੱਲੀ ਲੈ ਗਏ ਆ, ਦੱਸ ਵੀ ਨਹੀਂ ਰਹੇ, ਮਿਲਾ ਵੀ ਨਹੀਂ ਰਹੇ।
ਹੂੰ
ਔਰ ਇਹੀ ਕਹਿ ਰਹੇ ਕਿ ਅਸੀਂ ਕੋਈ ਨਹੀਂ ਹੈ, ਜੇ ਉਹ ਇਦਾਂ ਦੇ ਕੋਈ ਬਹਾਨੇ ਲਗਾਈ ਜਾਂਦੇ।
ਯਾਨੀ ਕਿ ਤੁਹਾਨੂੰ ਇੰਜ ਲੱਗਦਾ ਕਿ ਜਲਦ ਇੱਕ ਤਸਵੀਰ ਆਵੇਗੀ ਉਹਨਾਂ ਨੂੰ ਸ਼ਾਮਲ ਕਰਨ ਦੀ, ਉਹਨਾਂ ਦੇ ਗਲ 'ਚ ਪੱਟਾ ਹੋਵੇਗਾ ਇੱਕ ਆਮ ਆਦਮੀ ਪਾਰਟੀ ਦਾ ਔਰ ਉਹ ਆਪਣਾ ਮੇਅਰ ਬਣਾ ਲੈਣਗੇ।
ਨਹੀਂ, ਹਾਂਜੀ ਹਾਂਜੀ, ਇਹੀ ਇਹੀ ਲੱਗ ਰਿਹਾ।
ਠੀਕ ਹੈ, ਠੀਕ ਹੈ, ਸ਼ੁਕਰੀਆ ਬੇਰੀ ਸਾਹਿਬ ਜਾਣਕਾਰੀ ਦੇਣ ਦੇ ਲਈ। ਔਰ ਹਿਰਾਸਤ ਦੇ ਵਿੱਚ ਲਿਆ ਗਿਆ ਉਹਨਾਂ ਨੂੰ ਔਰ ਉਹਨਾਂ ਦਾ ਕਹਿਣਾ ਹੈ ਕਿ ਧੱਕੇ ਦੇ ਨਾਲ ਜੋ ਸਾਡੇ ਕੌਂਸਲਰ ਨੇ ਉਹਨਾਂ ਨੂੰ ਸ਼ਾਮਲ ਕੀਤਾ ਜਾਣਾ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਜੀ, ਇੱਥੇ ਇੱਕ ਅਵਤਾਰ ਨਗਰ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਕੁਝ ਲੋਕ ਆਪਣਾ ਕੋਈ ਅ, ਮੁਜ਼ਾਹਰਾ ਕਰਨ ਦੀ ਅ, ਉਹਨਾਂ ਨੇ ਮੁਜ਼ਾਹਰਾ ਕੀਤਾ ਸੀਗਾ, ਜੋ ਪਬਲਿਕ ਵੇ ਹੈਗਾ ਉਹਨੂੰ ਰੋਕਿਆ ਸੀਗਾ ਤੇ ਬਸ ਉਸ ਨੂੰ ਆਪਾਂ ਮਤਲਬ ਉਹਨਾਂ ਨੂੰ ਜਿਹੜਾ ਹੈਗਾ ਇੱਥੋਂ ਰਿਮੂਵ ਕੀਤਾ।
ਸਰ, ਇਹਨਾਂ ਕੋਲ ਪਰਮਿਸ਼ਨ ਸੀ?
ਹਾਂ, ਇਹਨਾਂ ਕੋਲ ਪਰਮਿਸ਼ਨ ਮੈਂ ਆਪਣੀ ਪੁੱਛੀ ਸੀਗੀ, ਜਿਨ੍ਹਾਂ ਨੇ ਪਰਮਿਸ਼ਨ ਨਹੀਂ ਦਿਖਾਈ ਹੈ, ਇਸ ਕਰਕੇ ਅ, ਜੋ ਹੈਗਾ ਨਾ ਰਿਮੂਵ ਕੀਤਾ ਗਿਆ।
ਸਰ, ਕੱਲ ਵੀ ਇਹ ਕਾਂਗਰਸੀਆਂ ਵੱਲੋਂ ਕਿਹੜਾ ਧਰਨਾ ਲਗਾਇਆ ਗਿਆ ਸੀ, ਅੱਜ ਵੀ ਕਿਹੜਾ ਧਰਨਾ ਲਗਾਇਆ? ਕਿਆ ਕਿਸੇ ਦੇ ਘਰ ਦੇ ਬਾਹਰ ਧਰਨਾ ਲਗਾਉਣਾ ਇਹਨਾਂ ਕੋਲ ਪਰਮਿਸ਼ਨ ਹੈ?
ਨਹੀਂ ਜੀ, ਮ- ਮਤਲਬ ਉਹ ਅ, ਜ- ਅ, ਜਿਹੜੇ ਵੀ ਮਰਜ਼ੀ ਹੋਣ, ਕੋਈ ਵੀ ਸਿਟੀਜ਼ਨ ਹੋਵੇ, ਅਗਰ ਕੋਈ ਉਹ ਵਿਦਆਊਟ ਪਰਮਿਸ਼ਨ ਕੋਈ ਵੀ ਮੁਜ਼ਾਹਰਾ ਕਰਦਾ ਹੈ ਤੇ ਉਸ ਨੂੰ ਮੈਂ ਰਿਮੂਵ ਕਰਾਂਗਾ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ
ਹਜੇ ਫਿਲਹਾਲ ਰਿਮੂਵ ਕੀਤਾ ਜੀ ਇੱਥੋਂ ਦੀ, ਬਾਕੀ ਦੇਖਦੇ ਹਾਂ।
ਕਿੰਨੇ ਜਾਣੇ ਨੂੰ ਰਾਉਂਡ ਅਪ?
ਤਕਰੀਬਨ ਤਿੰਨ ਤੋਂ ਚਾਰ ਜਿਹੜੇ ਹੈਗੇ ਉਹਨਾਂ ਨੂੰ ਰਿਮੂਵ ਕੀਤਾ ਜੀ।